ਬਾਈ ਆਪਣੇ ਵੱਡੇ ਬਾਈ ਜਸਵਿੰਦਰ ਦਾ ਜਨਮ ਦਿਨ ਆ ਤੇ ਬਾਈ ਦਾ ਪਿੰਡ ਲੋਹਗੜ੍ਹ ਆ, ਬਾਈ ਆਪ ਕੈਨੇਡਾ ਦੇ ਵਿੱਚ ਰਹਿੰਦਾ ਤੇ ਬਾਈ ਦਾ ਅੱਜ ਜਨਮ ਦਿਨ ਆ। ਬਾਈ ਸਾਰਿਆਂ ਨੂੰ ਪਹਿਲਾਂ ਬਾਈ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ, ਰੱਬ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਬਾਈ ਦਾ ਜੋ ਬਾਈ ਨੇ ਇੰਨੀ ਵਧੀਆ ਸੇਵਾ ਕੀਤੀ ਆ। ਬਾਈ ਨੇ ਅੱਜ ਸੇਵਾ ਕੀਤੀ ਆ ਬਾਈ ਕੇਲਿਆਂ ਦੀ ਤੇ ਨਾਲ ਦੁੱਧ, ਦੁੱਧ ਦੇ ਵਿੱਚ ਸ਼ੱਕਰ ਪਾਈ ਹੋਈ ਆ ਤੇ ਬਾਈ ਦੀ ਬਹੁਤ ਵਧੀਆ ਸੋਚ ਆ, ਬਾਈ ਦੀ ਸੋਚ ਨੂੰ ਦਿਲੋਂ ਸਲੂਟ ਆ ਬਾਈ, ਧੰਨਵਾਦ।
ਹੁਣ ਭਾਰੀ ਧਮਾਇਆਗਾ।
ਜਵਾਕ ਦੇਖੋ ਬਾਈ ਕਿੰਨੇ ਸੋਹਣੇ ਲੱਗਦੇ ਆ, ਦੇਖੋ ਬਰਥਡੇ ਵਿਸ਼ ਕਰਦੇ ਆ ਬਾਈ ਨੂੰ। ਲਓ ਜੀ, ਤੇ ਆਪਾਂ ਦੁੱਧ ਪਿਲਾਉਣ ਤੋਂ ਬਾਅਦ ਰਿਵਿਊ ਲੈਣੇ ਆ ਬੰਦਿਆਂ ਦੇ। ਕਿਵੇਂ ਲੱਗੇ ਸੀ ਬਈ ਦੁੱਧ?
ਵਧੀਆ ਸੀ ਬਈ।
ਕਿਵੇਂ ਲੱਗੇ ਕਿਰਨ?
ਬਾਹਲਾ ਵਧੀਆ ਸੀ ਯਾਰ।
ਹਾਂ ਹਾਂ।
ਬਾਹਰ ਬੈਠੇ ਬਾਈ ਸਪੋਰਟ ਕਰਿਆ ਕਰੋ, ਜਿਹੜੇ ਬਾਹਰਲੇ ਦੇਸ਼ 'ਚ ਨੇ ਉਹ ਵੀ ਸਾਨੂੰ ਇਹੋ ਜਿਹੀਆਂ ਚੀਜ਼ਾਂ ਭੇਜਿਆ ਕਰੋ।
NRI ਵੀਰਾਂ ਨੂੰ ਬੇਨਤੀ ਹੈ ਵੀਰੇ, 2 ਦਿਨਾਂ ਬਾਅਦ ਇਹੋ ਜਿਹੀ ਸੇਵਾ ਭੇਜੀ ਜਾਵੇ। ਬਹੁਤ ਬਹੁਤ ਧੰਨਵਾਦ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ ਜਾਣੇ? ਹਾਂਜੀ ਵੀਰੇ, ਤੁਸੀਂ ਤਕਰੀਬਨ ਜਾਣਦੇ ਹੋ, ਡੇਢ ਕੁ ਮਹੀਨਾ ਹੋ ਗਿਆ ਨਾ ਆਪਣੇ ਕੈਂਪ ਚੱਲਦੇ ਨੂੰ, ਪਿੰਡ ਕੁਰੜ ਫ੍ਰੀ ਕੈਂਪ ਚੱਲਦਾ ਜਿਹੜਾ ਕਬੱਡੀ, ਤੇ ਉਹਦੇ ਲਈ ਬਾਈ ਕੋਈ ਨਾ ਕੋਈ ਸੇਵਾ ਕਰਦਾ ਹੁੰਦਾ ਨਾ, ਤੇ ਉਹਦੇ ਸੰਬੰਧ ਦੇ ਵਿੱਚ ਬਾਈ ਨੇ ਸੇਵਾ ਕੀਤੀ ਸੀਗੀ ਨਾਲ ਦੁੱਧ ਦੀ, 25 ਲੀਟਰ ਦੁੱਧ ਤੇ ਨਾਲ 30 ਕਿਲੋ ਕੇਲੇ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ। ਜਸਵਿੰਦਰ ਬਾਈ ਹੈਗਾ ਲੋਹਗੜ੍ਹ ਤੋਂ ਤੇ ਕੈਨੇਡਾ ਦੇ ਵਿੱਚ ਰਹਿੰਦਾ। ਤੇ ਦੂਜੀ ਸੇਵਾ ਬਾਈ ਮੰਗੇ ਨੇ ਕੀਤੀ ਹਨਾ, ਤੇ ਆਪਣੇ ਭਰਾ ਦਾ ਬਹੁਤ ਬਹੁਤ ਧੰਨਵਾਦ। ਤੇ ਮੰਗੇ ਨੇ ਦੁੱਧ ਸਾਰਾ ਦਿਨ ਸਾਂਭ ਕੇ ਰੱਖਿਆ, ਸਵੇਰੇ ਆਪਣੇ ਲਈ ਟਾਈਮ ਨਹੀਂ ਸੀ। ਧੰਨਵਾਦ ਮੰਗੇ ਬਾਈ। ਤੇ ਆਪਣੇ ਲਈ ਟਾਈਮ ਹੈ ਨਹੀਂ ਸੀ ਤੇ ਮੰਗੇ ਨੇ ਆਪਣੀ ਫਰਿੱਜ ਦੇ ਵਿੱਚ ਰੱਖਿਆ ਨਾ। ਧੰਨਵਾਦ ਮੰਗੇ ਦਾ ਬਹੁਤ ਬਹੁਤ ਤੇ thank you ਬਾਈ ਹਨਾ। ਪਹੁੰਚਿਆ ਕਰੋ ਮੰਗੇ ਲਵੇ ਵੀ 13 ਤਰੀਕ ਨੂੰ, 13 ਤਰੀਕ ਨੂੰ 13 ਰੁਪਏ ਦਾ ਬਰਗਰ ਮਿਲਦਾ ਹੁੰਦਾ ਤੇ ਬਾਈ ਦੇ ਵੀ ਆਫਰ ਚੱਲਦੇ ਨੇ, ਆਪਾਂ ਵੀਡੀਓ ਪਾਉਂਦੇ ਹੀ ਰਹਿੰਦੇ ਆ, ਤੁਸੀਂ ਦੇਖਦੇ ਹੋਵੋਗੇ। ਤੇ ਠੀਕ ਆ ਬਈ, ਹੁਣ ਆਪਾਂ ਗਰਾਊਂਡ 'ਚ ਜਾ ਕੇ ਮਿਲਦੇ ਆ, ਠੀਕ ਆ। ਆਪਾਂ ਦੁੱਧ ਲੈ ਕੇ ਆਣੇ ਆ ਗਰਾਊਂਡ ਦੇ ਵਿੱਚ, ਠੀਕ ਆ। ਗਰਾਊਂਡ 'ਚ ਮਿਲਦੇ ਆਗੇ। ਪਹਿਲਾਂ ਥੋੜਾ ਜਿਹਾ ਘਰੇ ਜਾ ਕੇ ਆਉਂਦੇ ਆ, ਘਰੇ ਕੱਪੜੇ ਚੇਂਜ ਕਰਕੇ, ਹਜੇ ਆਪਾਂ ਖੜੇ ਹੀ ਨਹੀਂ, ਦੇਖ ਲਓ ਸਵੇਰ ਦੇ ਅਸੀਂ ਫਿਰੀ ਜਾਂਦੇ ਆ, ਬਿਜੀ ਚੱਲਦੇ ਆ। ਤੇ ਫਿਰ ਉਸ ਤੋਂ ਬਾਅਦ ਆਪਾਂ ਗਰਾਊਂਡ 'ਚ ਚੱਲਦੇ ਆ ਜੇ ਕੇਲੇ ਵੀ ਲੈ ਕੇ ਆਉਣੇ ਆ। ਆ ਜਾਓ। ਆਇਆ ਹਾਂ ਨਹੀਂ ਜਾਕੀ ਦਾ ਹੁੰਦਾ। ਲਓ ਜੀ, ਤੇ ਜਵਾਕ ਮੁੜੇ ਆਉਂਦੇ ਨੇ ਪ੍ਰੈਕਟਿਸ ਲਾ ਕੇ ਅੱਧੇ, ਤੇ ਦੁੱਧ ਆਪਾਂ ਗਰਾਊਂਡ ਦੇ ਵਿੱਚ ਲਈ ਜਾਂਦੇ ਆ। ਆਇਓ ਜੀ। ਲਓ ਜੀ, ਗਰਾਊਂਡ ਦੇ ਵਿੱਚ ਪਹੁੰਚਣ ਵਾਲੇ ਆ, ਲੇਟ ਹੋ ਗਏ ਬਈ ਬਹੁਤ ਜ਼ਿਆਦਾ ਯਾਰ, ਪੁੱਛੋ ਨਾ ਬਾਈ। ਇੱਕ ਜਿਹੜਾ ਮੈਂ ਕੋਰਸ ਜਿਹਾ ਕਰਦਾ ਨਾ, ਉਹਨੇ ਉਲਝਾਇਆ ਪਿਆ ਮੈਨੂੰ।
ਕਿੱਧਰ ਦੀ ਕੱਢਣਾ ਦੱਸ ਯਾਰ ਮੋਟਰ।
ਮੋਟਰਸਾਈਕਲ ਸਾਈਡ ਤੋਂ ਦੀ ਕੱਢ ਦੇ ਮੇਰੇ। ਤੈਨੂੰ ਨਹੀਂ ਪਤਾ ਜਿੱਧਰ ਗੇਟ ਹੋਊ ਉੱਧਰ ਦੀ ਕੱਢੇਗਾ ਮੇਰੇ ਵਾਲਾ ਜਵਾਕ। ਲਓ ਜੀ, ਗਰਾਊਂਡ 'ਚ ਪਹੁੰਚ ਗਏ ਆਪਾਂ। ਗਰਾਊਂਡ 'ਚ ਕਰਤੀ ਐਂਟਰੀ। ਜਵਾਕ ਪੂਰੇ ਰੌਣਕਾਂ ਬਣੀ ਹੋਈਆਂ ਨੇ ਤੇ ਕਈ ਤਾਂ ਵਿਚਾਰੇ ਘਰਾਂ ਨੂੰ ਚਲੇ ਗਏ ਹੈਂ। ਚਾਂਦ ਕਹਿੰਦਾ ਸ਼ੱਕਰ ਘੋਲਣੀ ਆ ਹੈ ਬਾਈ। ਲਓ ਜੀ, ਤੇ ਅੱਜ ਦੁੱਧ ਪਿਲਾਵਾਂਗੇ ਜਵਾਕਾਂ ਨੂੰ ਮਿਹਨਤ ਲਵਾ ਕੇ।
ਹਾਂਜੀ, ਤੁਸੀਂ ਦੇਖ ਹੀ ਸਕਦੇ ਹੋ ਬਈ, 32 ਕਿਲੋ ਤੋਂ ਲੈ ਕੇ ਓਪਨ ਤੱਕ ਦੀਆਂ ਟੀਮਾਂ ਖੇਡਦੀਆਂ ਨੇ। ਆ ਮੋਟੇ ਹੁਣੀ। ਹਾਂ, ਕਿਉਂ ਬਈ ਫੱਟਾਂ? ਇਹਨੂੰ ਕੀ ਕਹਿੰਦੇ ਨੇ? ਟਰੰਪ। ਟਰੰਪ ਆ ਬਈ ਮੁੰਡੇ ਦਾ ਨਾਂ। ਆ ਗਿਆਨੀ, ਤੈਨੂੰ ਕੀ ਕਹਿੰਦੇ ਨੇ? ਲੂੰਬਾ। ਚੱਕ ਬਈ, ਨਾਈਂ ਬਾਹਲੇ ਵੱਖਰੇ ਨੇ। ਤੇਰਾ ਨਾਂ ਕੀ ਕਹਿੰਦੇ ਨੇ?
ਮੋਟਾ।
ਮੋਟਾ ਡੌਣਵ।
ਮੋਟਾ।
ਦਾਨਵ, ਇਹਨੂੰ ਦਾਨਵ ਕਹਿੰਦੇ ਨੇ। ਆ ਗਿਆਨੀ ਨੂੰ ਕੀ ਕਹਿੰਦੇ ਨੇ?
ਰਾਜੀ।
ਰਾਜੀ, ਠੀਕ ਆ ਬਈ। ਇੱਧਰ ਨਾਲ ਬੱਚੇ ਫੁੱਟਬਾਲ ਖੇਡੀ ਜਾਂਦੇ ਨੇ। ਆ ਪਕੌੜਾ ਐ, ਇਹਨੂੰ ਪਕੌੜਾ ਕਹਿੰਦੇ ਨੇ। ਉਹ ਪੁੱਠੇ ਨਾਂ ਨਾ ਲਿਆ ਕਰੋ, ਲੜ ਪੋਗੇ ਕਿਸੇ ਨਾਲ। ਲਓ ਜੀ, ਇੱਧਰ ਛੋਟੇ ਬੱਚਿਆਂ ਦੀ ਗੇਮ ਹੋ ਰਹੀ ਆ। ਆਹ ਦੇਖੋ, ਥਾਪੀਆਂ ਵੱਜਦੀਆਂ ਨੇ। ਇੱਧਰ ਆਪਣੇ ਮੈਂਬਰ ਸਾਹਿਬ ਪ੍ਰੈਕਟਿਸ ਲਵਾ ਰਹੇ ਆ ਛੋਟੇ ਬੱਚਿਆਂ ਨੂੰ। Thank you ਜੀ, ਧੰਨਵਾਦ। ਹੋਰ ਠੀਕ ਹੈ ਜੀ?
ਹਾਂ, ਬਹੁਤ ਵਧੀਆ।
ਵਧੀਆ।
ਬਦਾਮਾਂ ਵਾਲਾ ਦੁੱਧ ਮਿਲੂ ਬਈ ਤੁਹਾਨੂੰ, ਠੀਕ ਆ? ਮਿਹਨਤ ਲਾਉਣੀ ਆ ਪੂਰਾ ਦੱਬ ਕੇ। ਬਦਾਮਾਂ ਵਾਲਾ ਦੁੱਧ ਮਿਲਣਾ ਤੁਹਾਨੂੰ, ਮਿਹਨਤ ਲਾ ਕੇ ਦੱਬ ਕੇ।
ਸ਼ੱਕਰ ਪਾਈ ਹੋਈ ਆ, ਨਾਲ ਮਿਲਣਗੇ ਕੇਲੇ, ਠੀਕ ਆ?
ਹਾਂਜੀ। ਕੇਲਿਆਂ ਦੇ ਨਾਲ ਪੀਣਾ ਗਾ, ਠੀਕ ਆ?
ਜ਼ੋਰ ਲਾਉਣਾ, ਮਿਹਨਤ ਲਾਇਆ ਕਰੋ, ਠੀਕ ਆ? ਦੱਬ ਕੇ। ਮੈਂ ਤੁਹਾਡੇ ਲਈ ਹੋਰ ਵੀ ਭਰਾ ਬਾਹਰ ਨੇ ਜਿਹੜੇ ਜਿੰਨੇ ਵੀ ਬੈਠੇ ਨੇ, ਡਾਈਟ ਭੇਜਿਆ ਕਰਨਗੇ, ਠੀਕ ਆ?
ਮਾੜੀ ਮੋਟੀ ਸੱਟ ਨੂੰ ਨਹੀਂ ਡੋਲਣਾ ਹੈਗਾ ਕੁਛ, ਠੀਕ ਆ?
ਹਾਂ, ਸੱਟ ਤੇ ਰੋਣਾ ਨਹੀਂ ਕਿਸੇ ਨੇ, ਠੀਕ ਆ?
ਇਹਦਾ ਲੱਗ ਜਾਂਦੇ ਨੇ ਗਰਾਊਂਡ 'ਚ। ਥੋੜਾ ਜਿਹਾ ਇੱਧਰ ਨੂੰ ਹੋ ਜਾਓ, ਇੱਧਰ ਨੂੰ ਥੋੜਾ ਜਿਹਾ ਬਰਾਬਰ ਕਰੋ ਲਾਈਨ। ਥੋੜਾ ਪਰਾਂ ਨੂੰ ਹੋ ਜਾਓ ਤੇ ਬਰਾਬਰ ਕਰ।
ਹਾਂ, ਇੱਥੇ ਆ ਜਾਓ ਸਾਰੇ ਬਰਾਬਰ ਬਰਾਬਰ। ਕੀਤੀ ਇੰਨੀ ਸੇਵਾ ਕੀਤੀ ਆ ਤੇ ਬਾਈ ਦਾ ਜਨਮ ਦਿਨ ਆ ਬਾਈ, ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ।
ਅੱਜ ਤੋਂ ਕਿਹਦੇ ਵੱਲੋਂ ਹੋ ਗਿਆ?
ਸੇਵਾ ਕੈਨੇਡਾ ਦੇ ਵਿੱਚ ਰਹਿੰਦਾ।
ਠੀਕ ਹੈ ਜੀ।
ਪਿੰਡ ਉਹਦਾ ਲੋਹਗੜ੍ਹ ਆ।
ਲੋਹਗੜ੍ਹ ਤੋਂ ਆਈ ਆ ਸੇਵਾ ਅੱਜ ਆਪਾਂ ਨੂੰ।
ਵੱਡਾ ਭਾਈ ਆ, ਉਹਦੇ ਲਈ ਆਪਾਂ ਪ੍ਰੈਕਟਿਸ ਲਾਈ ਆ।
ਠੀਕ ਹੈ ਜੀ।
ਤੇ ਉਹ ਆਰਮੀ ਦੇ ਵਿੱਚ ਨੇ, ਬਾਈ ਆਪ ਕੈਨੇਡਾ ਨੇ।
ਠੀਕ ਹੈ ਜੀ।
ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤਹਿ ਦਿਲੋਂ। ਤੇ ਬਾਈ ਨੇ ਬੱਚਿਆਂ ਲਈ ਇੰਨੀ ਵਧੀਆ ਸੇਵਾ ਕੀਤੀ ਆ।
ਹਾਂਜੀ, ਤੇ ਅੱਜ ਬਾਈ ਨੇ ਦੁੱਧ ਭੇਜਿਆ ਗਾ ਤੇ ਕੇਲਿਆਂ ਦੀ ਸੇਵਾ ਵੀ ਬਾਈ ਠੀਕ ਹੈ ਜੀ।
ਕੇਲਿਆਂ ਦੀ ਸੇਵਾ, ਹਾਂਜੀ। ਤੇ ਬਹੁਤ ਬਹੁਤ ਧੰਨਵਾਦ ਬਾਈ ਦਾ। ਆਪਣੇ ਵੱਡੇ ਬਾਈ ਜਸਵਿੰਦਰ ਦਾ ਜਨਮ ਦਿਨ ਆ ਤੇ ਬਾਈ ਦਾ ਪਿੰਡ ਲੋਹਗੜ੍ਹ ਆ, ਬਾਈ ਆਪ ਕੈਨੇਡਾ ਦੇ ਵਿੱਚ ਰਹਿੰਦਾ ਤੇ ਬਾਈ ਦਾ ਅੱਜ ਜਨਮ ਦਿਨ ਆ ਬਾਈ। ਸਾਰਿਆਂ ਨਾਲੋਂ ਪਹਿਲਾਂ ਬਾਈ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ, ਰੱਬ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਬਾਈ ਦਾ ਜੋ ਬਾਈ ਨੇ ਇੰਨੀ ਵਧੀਆ ਸੇਵਾ ਕੀਤੀ ਆ। ਬਾਈ ਨੇ ਅੱਜ ਸੇਵਾ ਕੀਤੀ ਆ ਬਾਈ ਕੇਲਿਆਂ ਦੀ ਤੇ ਨਾਲ ਦੁੱਧ, ਦੁੱਧ ਦੇ ਵਿੱਚ ਸ਼ੱਕਰ ਪਾਈ ਹੋਈ ਆ। ਤੇ ਬਾਈ ਦੀ ਬਹੁਤ ਵਧੀਆ ਸੋਚ ਆ, ਬਾਈ ਦੀ ਸੋਚ ਨੂੰ ਦਿਲੋਂ ਸਲੂਟ ਆ ਬਾਈ, ਧੰਨਵਾਦ ਜੋ ਇੰਨਾ ਕਰ ਰਹੇ ਆ ਬੱਚਿਆਂ ਦੀ, ਹਨਾ। ਤੇ ਬਾਈ ਹੁਣਾਂ ਦੇ ਜੇ ਐਦਾਂ ਦੇ ਬਾਈ ਹੋਣ ਨਾ, ਜਿੰਨੇ ਵੀ ਬਾਹਰ ਰਹਿੰਦੇ ਨੇ, ਤੇ ਸਪੋਰਟ ਕਰਨ, ਵੱਖਰੀ ਵੱਖਰੀ ਡੇਲੀ ਡਾਈਟ ਦੀ ਸੇਵਾ ਕਰਿਆ ਕਰਨ, ਤਾਂ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਊਗਾ ਨਾ। ਤੇ ਬਾਈ ਦੀ ਸੋਚ ਨੂੰ ਦਿਲੋਂ ਸਲੂਟ ਆ, ਧੰਨਵਾਦ ਜੀ। ਸਾਰੇ ਜਣੇ ਤਾੜੀਆਂ ਮਾਰੋ ਜੇ ਬਾਈ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿਓ ਜੀ।
ਨਾਲ ਦੀ ਨਾਲ ਹੀ ਕੇਲੇ ਸਰਵ ਕਰੀ ਚਲੋ, ਠੀਕ ਹੈ ਜੀ।
ਬਾਈ ਦਾ ਫੇਰ ਤੋਂ ਬਾਈ ਤਹਿ ਦਿਲੋਂ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ। ਤੇ ਬਾਈ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਸਾਰੇ ਬੱਚਿਆਂ ਵੱਲੋਂ ਜੋ ਇੰਨੀ ਸਪੋਰਟ ਕਰ ਰਹੇ ਆ ਆਪਣੇ ਲਈ, ਹਨਾ। ਧੰਨਵਾਦ।
ਬਾਈ ਕਰੋ ਸ਼ੁਰੂ ਕਰਾਂ, ਗਲਾਸ ਲੈ ਲੈ, ਨਾਲ ਖੜਾ ਰੱਖ ਦੇ, ਨਾਲ ਹੀ ਕੇਲੇ ਲੈ ਜਾ।
ਕੇਲੇ ਕੋਈ ਨਾ, ਬਾਅਦ ਚ ਕਰ ਦਾਂਗੇ।
ਨਾਲ ਦੀ ਨਾਲ ਹੀ।
ਆ ਛੋਟੇ ਜਵਾਕ ਤੋਂ ਸ਼ੁਰੂ ਕਰੋ ਜੀ, ਸਭ ਤੋਂ ਛੋਟੇ ਜਵਾਕ ਤੋਂ ਸ਼ੁਰੂ ਕਰੋ।
ਆਹ ਵੱਡਾ ਬੱਚਾ ਜੀ ਸਾਡਾ ਸਾਰਿਆਂ ਨਾਲੋਂ।
ਛੋਟਾ ਬੱਚਾ ਸਭ ਤੋਂ ਜੀ, ਸਭ ਤੋਂ ਛੋਟਾ ਬੱਚਾ ਜੀ।
ਪਹਿਲਾਂ ਆਉਂਦਾ ਨਹੀਂ ਸੀ ਹੁੰਦਾ, ਸੰਗਦਾ ਹੁੰਦਾ ਸੀਗਾ।
ਸਭ ਤੋਂ ਛੋਟਾ ਬੱਚਾ ਕਹੋ ਜੀ।
ਆਉਣ ਲੱਗਿਆ, ਲਿਆਉਣ ਲੱਗਿਆ ਜਵਾਕਾਂ ਦੇ ਨਾਲ। ਫਿਰ ਇਹਦੇ ਨਾਲ ਇੱਕ ਵੱਡਾ ਜਵਾਕ ਲੈ ਕੇ ਆਉਂਦਾ, ਫੇਰ ਆਉਣ ਲੱਗਿਆ।
ਪਹਿਲਾਂ ਤੁਰਨਾ ਵੀ ਸਿਖਾਇਆ ਜੀ।
ਫਿਰ ਹੁਣ ਤੁਰਨ ਵੀ ਇਹ ਸਾਡੇ ਗਰਾਊਂਡ 'ਚ ਹੀ ਲੱਗਿਆ ਹੈਗਾ। ਪਹਿਲਾਂ ਰਿੜਕ ਕੇ ਆਉਂਦਾ ਹੁੰਦਾ ਸੀਗਾ, ਠੀਕ ਹੈ ਕਿ ਨਹੀਂ? ਤੇ ਹੁਣ ਤੁਰਨ ਲੱਗ ਗਿਆ, ਹੁਣ ਖੇਡਣ ਲੱਗ ਗਿਆ ਵਧੀਆ।
ਸਾਰਿਆਂ ਲਈ ਠੀਕ ਆ।
ਤੇ ਆਹ ਇੱਕ ਜਵਾਕ ਹੋਰ ਆ ਜੇ, ਇਹਨੂੰ ਤੁਰਨਾ ਸਿਖਾ ਰਹੇ ਹਾਂ ਜੇ, ਤੇ ਉਦੋਂ ਬਾਅਦ ਖੇਡਣਾ ਸਿਖਾਵਾਂਗੇ। ਪੀ ਲਾ ਪੁੱਤ, ਪੀ ਲਾ। ਓਏ, ਉਹ ਖੋਲ ਤੋਂ ਠੀਕ ਹੈ, ਦੇਖ, ਪੀ ਕੇ ਚੱਲ ਚੱਲ।
ਬਹੁਤ ਬਹੁਤ ਧੰਨਵਾਦ ਬਾਈ।
ਵਧੀਆ ਨਾ? ਹੈਂ, ਮਜ਼ਾ ਆ ਗਿਆ। ਪੁੱਛ ਉਹਨਾਂ ਨੂੰ, ਕਹਿੰਦੇ ਸਾਰੇ ਮਜ਼ਾ ਆ ਗਿਆ। ਕਿਉਂ? ਬਣਦੀ ਆ ਗੱਲ?
ਪਹਿਲਾਂ ਇੱਕ ਇੱਕ ਵਾਰ ਦੇ ਦੋ ਬਈ ਸਾਰੇ ਹੁਣ।
ਆਹੋ, ਕੰਨ ਪਿੰਨੇ ਹੋਏ ਨੇ ਯਾਰ।
ਪਹਿਲਾਂ ਇੱਕ ਇੱਕ ਵਾਰ ਸਾਡੇ ਬਾਅਦ ਚ।
ਆਉਂਦਾ ਸਵਾਦ? ਪੂਰਾ ਟੇਸਟੀ ਆ। ਹੈਪੀ ਬਰਥਡੇ ਕਹਿ ਦੇ ਉਹਨੂੰ, ਕਹਿ ਬਈ ਧੰਨਵਾਦ।
Happy birthday to you. Happy birthday to you.
ਬੋਲਿਓ ਬਾਅਦ ਚ, ਬਾਅਦ ਚ ਬੋਲਿਓ, ਬਾਅਦ ਚ।
ਆਹ ਵਾਲਾ ਖੇਡਿਆ ਕਰ।
ਪਹਿਲਾਂ ਇੱਕ ਇੱਕ ਵਾਰ ਪੀ ਲਓ।
ਓਏ, ਗਲਾਸ ਨਾ ਕੇ ਰੱਖਿਓ।
ਆ ਗਿਆ ਤੋਚੀ ਬਾਈ ਤੈਨੂੰ। ਆ ਤੋਚੀ ਬਾਈ।
ਤੋਚੀ ਬਾਈ, ਪੀ ਕੇ ਦੱਸਿਓ ਬਾਈ ਕਿਵੇਂ ਦਾ ਸਵਾਦ ਆ। ਵਧੀਆ ਗੱਲਬਾਤ ਆ।
ਤੋਚੀ ਤੋਂ ਟੇਸਟ ਪੁੱਛਾਂ, ਕਿਵੇਂ ਆ ਤੋਚੀ ਬਾਈ?
ਇੱਕ ਨੰਬਰ ਆ ਭਰਾ।
ਟੇਸਟ ਪੂਰਾ?
ਘਰੇ ਜਮੀ ਨੀ ਕਦੇ ਪੀਤਾ ਵੀ, ਅੱਜ ਸਵਾਦ ਆ।
ਹੈਪੀ ਹੈਪੀ ਬਰਥਡੇ ਬੋਲ ਦੇ।
ਲਿਆ ਦੇ, ਜ਼ੋਰ ਲੱਗਿਆ ਹੋਇਆ। ਹੈਪੀ ਬਰਥਡੇ ਵੀਰੇ ਸਾਰਿਆਂ ਨੂੰ।
ਐਡਾ ਕੱਦ ਆ ਤੇਰਾ।
ਮੇਰੇ ਗਲਾਸ ਦੀ ਨਾ ਖਿੱਚ। ਹੁਣ ਮੇਰੀ ਵੀਡੀਓ ਬਣਾ ਲਾ, ਗਲਾਸ ਦੀ ਨਾ ਖਿੱਚੀਂ।
ਜਸਵਿੰਦਰ ਬਰਾੜ, ਜਸਵਿੰਦਰ ਔਜਲਾ ਹੱਚ।
ਵੀਰੇ, ਵੀਰੇ, ਦੁੱਧ, ਦੁੱਧ ਵਾਲਾ ਵੀਰੇ।
ਆ ਜਵਾਕ ਨੂੰ ਦੇਈਂ ਬਾਈ, ਆ ਰਹਿ ਗਿਆ ਛੋਟਾ ਸਾਹਿਬ ਨਾਲ।
ਕਿੰਨੇ ਵਧੀਆ ਸੀ ਟੇਸਟ? ਬਾ ਠੀਕ ਆ।
ਗਾਹ ਪਾਉਣ ਲੱਗ ਜਾਂਦੇ ਨੇ। ਧਿਆਨ ਨਾਲ ਸੁਣੋ, ਹੈਪੀ ਬਰਥਡੇ ਟੂ you, ਠੀਕ ਆ? ਨਾਲ ਤਾੜੀਆਂ ਮਾਰਨੀਆਂ।
ਠੀਕ ਆ, ਚਲੋ ਸਟਾਰਟ।
ਹੁਣ ਭਾਰੀ ਰਿਦਮ ਆਇਆਗਾ, ਹੁਣ ਰਿਦਮ ਆ ਰਿਹਾਗਾ, ਪਹਿਲਾਂ ਰਿਦਮ ਨਹੀਂ ਸੀ ਆ ਰਿਹਾ। ਚੱਲ
ਆ ਕੇ ਦੇਖੋ ਬਈ, ਕਿੰਨੇ ਸੋਹਣੇ ਲੱਗਦਾ। ਦੇਖੋ, ਬਰਥਡੇ ਵਿਸ਼ ਕਰਦੇ ਆ ਬਾਈ ਨੂੰ। ਫਿੱਟ ਆ ਹੁਣ, ਇਹਨਾਂ ਨੂੰ ਫੁੱਲ ਤਾਕਤ ਮਿਲ ਗਈ। ਦੁੱਧ ਵੀ ਪੀ ਲਿਆ ਮੁੰਡਿਆਂ ਨੇ, ਕੇਲੇ ਵੀ ਖਾ ਲਏ, ਤਿੰਨ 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 ਗਲਾਸ ਦੁੱਧ ਦੇ ਪੀ ਗਏ। ਹੁਣ ਫੁੱਲ ਐਨਰਜੀ ਚ ਨੇ। ਤੇ ਹੁਣ ਸਾਰਿਆਂ ਨੇ ਆਹ ਕੇਲੇ ਵੀ, ਕੇਲੇ ਦੇ ਛਿਲਕੇ ਫਿਰ ਟੋਏ 'ਚ ਸੁੱਟਣੇ ਆ।
ਲਓ ਜੀ, ਤੇ ਆਪਾਂ ਦੁੱਧ ਪਿਲਾਉਣ ਤੋਂ ਬਾਅਦ ਰਿਵਿਊ ਲੈਣੇ ਆ ਬੰਦਿਆਂ ਦੇ। ਕਿਵੇਂ ਲੱਗਿਆ ਸੀ ਬਈ ਦੁੱਧ?
ਵਧੀਆ ਸੀ ਬਈ।
ਕਿਵੇਂ ਲੱਗਿਆ ਕਿਰਨ?
ਬਾਹਲਾ ਵਧੀਆ ਸੀ ਯਾਰ।
ਗੱਲਬਾਤ ਸੀ। ਕਾਲੇ, ਤੂੰ ਦੱਸ ਫਿਰ ਹੁਣ। ਹੈਂ?
ਕਾਲੇ, ਕਿੰਨਾ ਵਧੀਆ ਲੱਗਿਆ?
ਕਿੰਨਾ ਕੁ ਵਧੀਆ ਲੱਗਿਆ?
ਪੂਰਾ ਵਧੀਆ।
ਪੂਰਾ ਘੈਂਟ। ਹਾਂ, ਨਜ਼ਾਰਾ ਲਿਆ ਤਾਂ।
ਕਹਿ ਹੋਰ ਵੀ ਸੇਵਾ ਕਰਿਆ ਕਰੋ ਕਾ ਦੁੱਧ ਦੀ, ਐਂ ਬੋਲ।
ਕਾਲਾ ਕਹਿੰਦਾ ਵੀ 2 ਦਿਨਾਂ ਬਾਅਦ ਬਈ ਇਹੋ ਜਿਹੀ ਸੇਵਾ ਹੋਣੀ ਚਾਹੀਦੀ ਆ। ਕਿਉਂ ਕਾਲੇ? ਬੋਲ ਪਾ ਹੁਣ ਮਾੜਾ ਜਿਹਾ, ਫੇਰ ਹੀ ਹੋਊਗੀ ਜੇ ਬੋਲੇਗਾ ਬਈ। ਹੁਣ ਸਾਡੇ ਕਹਿਣ ਤੇ ਥੋੜੀ ਹੋਣੀ ਆ।
ਕਰਿਆ ਕਰੋ ਐ ਮਾੜਾ ਬੋਲ।
ਤੂੰ ਮਾੜਾ ਜਿਹਾ ਕਹਿ।
ਬਾਹਰ ਬੈਠੇ ਬਾਈ ਬਾਈ ਸਪੋਰਟ ਕਰਿਆ ਕਰੋ।
ਹਾਂ ਹਾਂ।
ਬਾਹਰ ਬੈਠੇ ਬਾਈ ਸਪੋਰਟ ਕਰਿਆ ਕਰੋ, ਜਿਹੜੇ ਬਾਹਰਲੇ ਦੇਸ਼ 'ਚ ਨੇ ਉਹ ਵੀ ਸਾਨੂੰ ਇਹੋ ਜਿਹੀਆਂ ਚੀਜ਼ਾਂ ਭੇਜਿਆ ਕਰੋ।
ਤੂੰ ਬਈ?
NRI ਵੀਰਾਂ ਨੂੰ ਬੇਨਤੀ ਹੈ ਵੀਰੇ, 2 ਦਿਨਾਂ ਬਾਅਦ ਇਹੋ ਜਿਹੀ ਸੇਵਾ ਭੇਜੀ ਜਾਵੇ। ਬਹੁਤ ਬਹੁਤ ਧੰਨਵਾਦ।
ਸਹੀ ਗੱਲ ਆ, ਸਹੀ ਗੱਲ ਆ। ਦੇਖ ਲਓ ਬਈ ਜਵਾਕ। ਕਾਲੇ, ਤੂੰ ਕੀ ਜਾਣਨਾ?
ਤੂੰ ਵੀ ਕਹਿ ਕਾਲੇ ਵੀ ਭੇਜਿਆ ਕਰੋ।
ਕਾਲਾ ਹੱਸੀ ਜਾਂਦਾ ਯਾਰ, ਕਾਲਾ ਹੱਸ।
ਕਾਲੇ ਯਾਰ।
ਕਾਲਾ ਬਾਹਲਾ ਬੋਲ।
ਮੇਰੇ ਕੰਨ ਚ ਕਹਦੇ।
ਕਹਿੰਦੇ ਓਏ, ਐਂ ਕਹਦੇ ਕਾਲੇ, ਤੇਰੇ ਮੂਹਰੇ ਕੈਮਰਾ ਨਹੀਂ, ਬਸ ਐ ਸੋਚ ਲੈ ਵੀ ਕੋਈ ਨਹੀਂ ਹੈਗਾ ਕੈਮਰਾ। ਲੈ ਹੁਣ ਬੋਲ ਪਾ, ਲੈ ਹੁਣ ਬੋਲ ਪਾ, ਬੋਲ ਪਾ ਲੈ। ਕਾਲੇ, ਬੋਲ ਪਾ ਯਾਰ।
ਜਦੋਂ ਸਾਥ ਦਿਓ ਆਪਦੀ ਡਿਊਟੀ ਦਿੰਦੇ।